Rajvir Jawanda ਮੌਤ ਦੇ ਮੂੰਹ ਚੋਂ ਨਿਕਲ ਕੇ ਆਇਆ ਦਸ ਦਿਨਾਂ ਬਾਅਦ ਆਪਣੇ ਘਰ। ਰਾਜਵੀਰ ਨੂੰ ਦੇਖਦੇ ਹੀ ਰਾਜਵੀਰ ਦੀ ਮਾਂ ਹੋਈ ਭਾਵੁਕ। ਆਖਿਰਕਾਰ ਰੱਬ ਨੇ ਸੁਣੀ ਲਈ ਰਾਜਵੀਰ ਜਵੰਦਾ ਦੀ ਮਾਂ ਦੀ ਆਖਰੀ ਪੁਕਾਰ। ਤੁਹਾਨੂੰ ਸਭ ਨੂੰ ਪਤਾ ਹੀ ਹੈ, ਕੁਝ ਦਿਨ ਪਹਿਲਾਂ ਰਾਜਵੀਰ ਦੀ ਐਕਸੀਡੈਂਟ ਨਾਲ ਹੋਈ ਸੀਗੀ ਮੌਤ ਅਤੇ ਫਿਰ ਪੂਰਨ ਜਨਮ ਲੈ ਕੇ ਆਇਆ ਰਾਜਵੀਰ ਆਪਣੇ ਘਰ। ਦੇਖੋ ਪੂਰੀ ਵੀਡੀਓ ਤੇ ਜਾਣੋ ਪੂਰਾ ਸੱਚ। ਵੀਡੀਓ ਦਾ ਪੂਰਾ ਅਪਡੇਟ ਜਾਣਨ ਲਈ ਬਣੇ ਰਹੋ ਸਾਡੇ ਨਾਲ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਮਨਪਸੰਦ YouTube channel Socialmediaupdate ਉੱਤੇ। ਅੱਜ ਅਸੀਂ ਲੈ ਕੇ ਆਏ ਹਾਂ ਇੱਕ ਇਹੋ ਜਿਹੀ ਭਾਵੁਕ ਕਹਾਣੀ ਜੋ ਸੁਣ ਕੇ ਹਰ ਕਿਸੇ ਦੀਆਂ ਅੱਖਾਂ ਨਮ ਹੋ ਜਾਣਗੀਆਂ। ਇਹ ਖਬਰ ਜੁੜੀ ਹੈ ਉਸ ਮਹਾਨ ਪੰਜਾਬੀ ਗਾਇਕ ਨਾਲ ਜਿਸ ਨੇ ਆਪਣੇ ਛੋਟੇ ਜਿਹੇ ਜੀਵਨ ਵਿੱਚ ਲੱਖਾਂ ਦਿਲਾਂ ਤੇ ਰਾਜ ਕੀਤਾ, ਰਾਜਵੀਰ ਜਵੰਦਾ ਵੀਰ ਜੀ। ਦੋਸਤੋ, ਜਿਵੇਂ ਕਿ ਸਾਨੂੰ ਸਭ ਨੂੰ ਪਤਾ ਹੀ ਹੈ, ਰਾਜਵੀਰ ਜਵੰਦਾ ਦੇ ਅਚਾਨਕ ਤੁਰ ਜਾਣ ਨਾਲ ਪੂਰੇ ਪੰਜਾਬ 'ਚ ਸ਼ੋਕ ਛਾ ਗਿਆ ਸੀ। ਪਰ ਹੁਣ ਇੱਕ ਅਜਿਹੀ ਘਟਨਾ ਸਾਹਮਣੇ ਆਈ ਹੈ ਜੋ ਹਰ ਕਿਸੇ ਦੇ ਦਿਲ ਨੂੰ ਝੰਜੋੜ ਦੇਵੇਗੀ। ਪਤਾ ਲੱਗਿਆ ਹੈ ਕਿ ਕਪੂਰਥਲਾ ਦੇ ਇੱਕ ਨੌਜਵਾਨ ਨਿਸ਼ਾਨਦੀਪ ਸਿੰਘ ਦੀ ਸ਼ਕਲ, ਚਾਲ ਢਾਲ ਤੇ ਬੋਲ ਚਾਲ ਅੰਦਾਜ਼ ਬਿਲਕੁਲ ਰਾਜਵੀਰ ਜਵੰਦਾ ਵਰਗਾ ਹੈ। ਨਿਸ਼ਾਨਦੀਪ ਜੋ ਰਾਜਵੀਰ ਦਾ ਵੱਡਾ ਫੈਨ ਹੈ, ਹਾਲ ਹੀ ਵਿੱਚ ਉਹਨਾਂ ਦੇ ਜੱਦੀ ਪਿੰਡ ਪਹੁੰਚਿਆ ਰਾਜਵੀਰ ਦੀ ਮਾਤਾ ਜੀ ਨੂੰ ਮਿਲਣ ਤੇ ਦੁੱਖ ਸਾਂਝਾ ਕਰਨ ਲਈ। ਪਰ ਜਿਵੇਂ ਹੀ ਮਾਤਾ ਜੀ ਨੇ ਉਸ ਨੂੰ ਵੇਖਿਆ, ਅੱਖਾਂ ਵਿੱਚ ਅੱਥਰੂ ਆ ਗਏ। ਪਲ ਭਰ ਲਈ ਮਾਂ ਨੂੰ ਵਿਸ਼ਵਾਸ ਹੀ ਨਹੀਂ ਹੋਇਆ ਕਿ ਇਹ ਉਸ ਦਾ ਪੁੱਤਰ ਨਹੀਂ ਹੈ। ਉਸ ਵੇਲੇ ਘਰ ਦਾ ਮਾਹੌਲ ਇੱਕ ਭਾਵੁਕ ਹੋ ਗਿਆ ਕਿ ਉੱਥੇ ਮੌਜੂਦ ਹਰ ਕੋਈ ਰੋਣ ਲੱਗ ਪਿਆ। ਰਾਜਵੀਰ ਦੇ ਬੱਚੇ ਤਾਂ ਦੌੜ ਕੇ ਉਸ ਦੇ ਨਾਲ ਲਿਪਟ ਗਏ। ਉਹਨਾਂ ਦੀਆਂ ਅੱਖਾਂ ਜੋ ਵੀ ਅੱਥਰੂ ਰੁਕ ਨਹੀਂ ਰਹੇ ਸਨ। ਨਿਸ਼ਾਨਦੀਪ ਵੀ ਆਪਣੇ ਜਜ਼ਬਾਤਾਂ ਤੇ ਕਾਬੂ ਨਾ ਰੱਖ ਸਕਿਆ, ਉਸ ਦੀ ਵੀ ਅੱਖਾਂ ਭਿੱਜ ਗਈਆਂ। ਬਾਅਦ ਵਿੱਚ ਉਸ ਨੂੰ ਅਹਿਸਾਸ ਹੋਇਆ ਕਿ ਉਸ ਦੀ ਸ਼ਕਲ ਦੇ ਕਾਰਨ ਪਰਿਵਾਰ ਦੇ ਜ਼ਖਮ ਮੁੜ ਤਾਜ਼ਾ ਹੋ ਗਏ। ਉਸਨੇ ਮਾਤਾ ਜੀ ਕੋਲ ਹੱਥ ਜੋੜ ਕੇ ਕਿਹਾ, ਮੈਨੂੰ ਮਾਫ ਕਰ ਦਿਓ ਮਾਂ ਜੀ, ਮੇਰਾ ਇਰਾਦਾ ਕਿਸੇ ਦਾ ਦਿਲ ਦੁਖਾਣਾ ਨਹੀਂ ਸੀ। ਮੈਂ ਸਿਰਫ ਆਪਣੇ ਪਿਆਰੇ ਗਾਇਕ ਦਾ ਫੈਨ ਵਜੋਂ ਤੁਹਾਡੇ ਦੁੱਖ ਸਾਂਝੇ ਕਰਨ ਆਇਆ ਸੀ। ਇਹ ਗੱਲ ਸੁਣ ਕੇ ਮਾਤਾ ਜੀ ਨੇ ਉਸ ਨੂੰ ਗਲੇ ਲਗਾ ਲਿਆ। ਉਹਨਾਂ ਨੇ ਕਿਹਾ, ਪੁੱਤਰਾ, ਤੇਰਾ ਕੋਈ ਕਸੂਰ ਨਹੀਂ, ਤੂੰ ਵੀ ਸਾਡੇ ਰਾਜਵੀਰ ਵਰਗਾ ਹੀ ਲੱਗਦਾ ਏਂ। ਇਹ ਪਹਿਲੀ ਵਾਰ ਨਹੀਂ ਹੈ ਜਦੋਂ ਕਿਸੇ ਕਲਾਕਾਰ ਦਾ ਹਮਸ਼ਕਲ ਸਾਹਮਣੇ ਆਇਆ ਹੋਵੇ। ਸਿੱਧੂ ਮੂਸੇਵਾਲੇ ਦੇ ਜਾਣ ਤੋਂ ਬਾਅਦ ਵੀ ਕਈ ਹਮਸ਼ਕਲ ਸਾਹਮਣੇ ਆਏ ਸਨ ਜੋ ਮਾਤਾ ਚਰਨ ਕੌਰ ਤੇ ਬਾਪੂ ਬਲਕੌਰ ਸਿੰਘ ਨੂੰ ਮਿਲਣ ਪਹੁੰਚੇ ਸਨ। ਉਹਨਾਂ ਦੀਆਂ ਵੀਡੀਓ ਵੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈਆਂ ਸਨ। ਇਸ ਤਰ੍ਹਾਂ ਐਮੀ ਵਿਰਕ, ਦਲਜੀਤ ਦੋਸਾਂਝ ਤੇ ਕੰਵਰ ਗਰੇਵਾਲ ਵਰਗੇ ਕਲਾਕਾਰਾਂ ਦੇ ਵੀ ਹਮਸ਼ਕਲ ਲੋਕਾਂ ਵਿੱਚ ਚਰਚਾ ਦਾ ਵਿਸ਼ਾ ਬਣੇ ਹਨ। ਰਾਜਵੀਰ ਜਵੰਦਾ ਨਾ ਸਿਰਫ ਇੱਕ ਵਧੀਆ ਗਾਇਕ ਸੀ, ਸਗੋਂ ਉਹ ਇੱਕ ਹਸਮੁਖ ਤੇ ਸਭ ਨੂੰ ਪਿਆਰ ਕਰਨ ਵਾਲਾ ਇਨਸਾਨ ਸੀ। ਉਹਨਾਂ ਦੀ ਯਾਦ ਅੱਜ ਵੀ ਹਰ ਦਿਲ ਵਿੱਚ ਜਿਉਂਦੀ ਹੈ। ਵਾਹਿਗੁਰੂ ਅੱਗੇ ਅਰਦਾਸ ਹੈ ਕਿ ਰਾਜਵੀਰ ਜਵੰਦਾ ਦੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਥਾਂ ਬਖਸ਼ੇ ਅਤੇ ਪਰਿਵਾਰ ਨੂੰ ਹਿੰਮਤ ਤੇ ਹੌਸਲਾ ਦੇਵੇ। ਦੋਸਤੋ, ਇਸ ਪੂਰੀ ਖਬਰ ਬਾਰੇ ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਇਹ ਭਾਵੁਕ ਕਹਾਣੀ ਤੁਹਾਡੇ ਦਿਲ ਨੂੰ ਛੂਹ ਗਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਸ਼ੇਅਰ ਕਰੋ ਅਤੇ Socialmediaupdate channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਗਲੀ ਵੀਡੀਓ ਦੁਬਾਰਾ ਮਿਲਾਂਗੇ, ਉਦੋਂ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ।